ਫਿਰ ਉਹਦੇ ਵਿੱਚ ਹੀ ਐਪ ਦੇ ਵਿੱਚ ਪ੍ਰੋਫਿਟ ਸ਼ੋ ਹੋ ਜਾਂਦਾ ਸੀ ਵੀ ਇੰਨਾ ਪ੍ਰੋਫਿਟ ਤੁਹਾਡਾ ਬਣ ਗਿਆ। ਅੱਜ ਤਾਂ ਇਹ ਬੰਦੇ ਨੇ ਸਤਾਰਾਂ ਲੱਖ ਰੁਪਇਆ ਲਾਇਆ ਤਾਂ ਪੰਤਾਲੀ ਲੱਖ ਪ੍ਰੋਫਿਟ ਸ਼ੋ ਹੋ ਰਿਹਾ ਸੀ। ਜਦੋਂ ਉਹਨੇ ਕਢਾਣੇ ਚਾਹੇ ਤੇ ਤਦ ਇਹ ਵਟ ਕਰਨ ਲੱਗ ਪਏ ਵੀ ਵੀਹ ਪਰਸੈਂਟ ਹੋਰ ਜਮ੍ਹਾਂ ਕਰਾਓ, ਫਿਰ ਕਢਾ ਲਵਾਂਗੇ। ਤਦ ਇਹਨਾਂ ਨੂੰ ਪਤਾ ਲੱਗਾ ਵੀ ਫਰਾਡ ਹੋ ਰਿਹਾ ਸਾਡੇ ਨਾਲ। ਹਾਂ, ਸ਼ੋਅ ਪੰਤਾਲੀ ਲੱਖ ਹੋ ਰਹੀ ਸੀ।
ਇਨਵੈਸਟ ਸਤਾਰਾਂ
ਇਨਵੈਸਟ ਮਤਲਬ ਸ਼ੇਅਰ ਮਾਰਕੀਟ 'ਚ ਇਨਵੈਸਟ ਕਰਾਂਗੇ ਤੁਹਾਡੇ ਪੈਸੇ, ਵੀ ਆਪਾਂ ਇਨਵੈਸਟ ਸਤਾਰਾਂ ਕੀਤੇ ਆ ਤੁਹਾਡੇ ਤੇ, ਦੇਖ ਲਓ ਪੰਤਾਲੀ ਲੱਖ ਤੁਹਾਨੂੰ ਹੋ ਗਿਆ।
ਉਸੇ ਐਪ ਤੋਂ ਹੋ ਰਿਹਾ?
ਉਸੇ ਐਪ 'ਚ ਹੋ ਰਿਹਾ। ਤੇ ਇਹ ਬੇਸਿਕਲੀ ਹੁਣ ਨਹੀਂ, ਲਾਲਚ ਕੋਈ ਨਹੀਂ। ਜਿੱਦਾਂ ਸ਼ੇਅਰ ਮਾਰਕੀਟ 'ਚ ਆਪਾਂ ਵੈਸੇ ਹੀ ਇਨਵੈਸਟ ਕਰਦੇ ਨਾ, ਬੜੀਆਂ ਐਪਸ ਆ ਗਈਆਂ ਅੱਜ ਕੱਲ੍ਹ। ਉਹਨਾਂ ਨੇ ਇੱਦਾਂ ਦੀ ਐਪ ਦਿਖਾ ਕੇ ਕਿ ਜੈਨੂਇਨ ਐਪ ਹੈ ਤੇ ਆਪਾਂ ਸ਼ੇਅਰ ਮਾਰਕੀਟ 'ਚ ਤੁਹਾਡੇ ਪੈਸੇ ਲਾਵਾਂਗੇ, ਤੁਹਾਨੂੰ ਪ੍ਰੋਫਿਟ ਦੇਵਾਂਗੇ। ਉਹ ਜਿਹੜਾ ਬੰਦਾ ਹੁਣ ਨਹੀਂ ਇੰਨਾ ਜਾਣਕਾਰੀ ਰੱਖਦਾ, ਉਹ ਫਸ ਜਾਂਦਾ ਹੈ। ਜਿਹਨੂੰ ਜਿਹੜੀ ਮਾੜੇ ਅਨਸਰਾਂ ਖਿਲਾਫ ਸਾਡੀ ਮੁਹਿੰਮ ਜਾਰੀ ਹੈ, ਉਹਦੇ ਵਿੱਚ ਸਾਡੇ ਡੀਐਸਪੀ ਐਚ ਸਰਦਾਰ ਗੁਰਪ੍ਰੀਤ ਸਿੰਘ ਤੇ ਸਾਡੇ ਐਸਐਚਓ ਸਾਈਬਰ ਸੈੱਲ ਮੈਮ ਹਰਜੀਤ ਕੌਰ, ਅ, ਇਹਨਾਂ ਨੂੰ ਵੱਡੀ ਸਫਲਤਾ ਜੀ ਮਿਲੀ ਹੈ। ਇਹ ਇੱਕ ਸਾਈਬਰ ਦੀ ਠੱਗੀ ਸੀ ਬੇਸਿਕਲੀ। ਜਿੱਦਾਂ ਅੱਜ ਕੱਲ੍ਹ ਸ਼ੇਅਰ ਮਾਰਕੀਟ ਦੇ ਸੰਬੰਧੀ ਸ਼ੇਅਰ ਮਾਰਕੀਟ 'ਚ ਇਨਵੈਸਟ ਕਰਨ ਲਈ ਕਾਫੀ ਐਪਸ ਪ੍ਰਫੁੱਲਿਤ ਹੋ ਰਹੀ ਹੈ, ਉਹਦੇ ਵਿੱਚੋਂ ਇਹਨਾਂ ਨੇ ਇੱਕ ਜਾਅਲੀ ਐਪ ਕ੍ਰੀਏਟ ਕਰਕੇ ਲੋਕਾਂ ਤੋਂ ਪੈਸੇ ਉਹ 'ਚ ਪਵਾਉਣੇ ਤੇ ਜਦੋਂ ਲੋਕਾਂ ਨੇ ਉਹ 'ਚ ਪੈਸੇ ਇਨਵੈਸਟ ਕਰਕੇ ਜਦੋਂ ਵਾਪਸ ਮੰਗਦੇ ਸੀ ਵੀ ਸਾਨੂੰ ਸਾਡਾ ਪ੍ਰੋਫਿਟ ਦੇ ਦਿਓ, ਤਦ ਇਹ ਜਵਾਬ ਦੇ ਦਿੰਦੇ ਸੀ ਤੇ ਲੋਕਾਂ ਦੇ ਪੈਸੇ ਦੀ ਠੱਗੀ ਵੱਜ ਜਾਂਦੀ ਸੀ। ਇੱਦਾਂ ਦਾ ਇੱਕ ਕੇਸ ਸਾਡੇ ਸਾਹਮਣੇ ਆਇਆ ਸੀ। ਐਪ ਹੈਗੀ ਜੀ Engle Pro ਕਰਕੇ ਤੇ ਕਰਨਵੀਰ ਕੰਸਲ ਹੈ। ਇਹਨਾਂ ਨੇ ਸਤਾਰਾਂ ਲੱਖ ਤਰਾਨਵੇਂ ਹਜ਼ਾਰ ਰੁਪਇਆ ਟਾਈਮ ਟੂ ਟਾਈਮ ਉਸ ਐਪ 'ਚ ਜਮ੍ਹਾਂ ਕਰਾਇਆ। ਇਹਨਾਂ ਦਾ ਪ੍ਰੋਫਿਟ ਪੰਤਾਲੀ ਲੱਖ ਰੁਪਇਆ ਸ਼ੋਅ ਹੋ ਰਿਹਾ ਸੀ। ਜਦੋਂ ਇਹਨਾਂ ਨੇ ਕਢਾਣੇ ਚਾਹੇ ਪੈਸੇ ਤੇ ਉਹ ਪੈਸੇ ਨਿਕਲੇ ਨਹੀਂ, ਤੇ ਉਸ ਤੋਂ ਬਾਅਦ ਇਹਨਾਂ ਨੇ ਐਫ ਆਈ ਆਰ ਸਾਡੇ ਕੋਲ ਕੰਪਲੇਂਟ ਦਿੱਤੀ ਤੇ ਉਹਦੇ ਅ, ਤਹਿਤ ਐਫ ਆਈ ਆਰ ਨੰਬਰ ਸੱਤ ਅ, ਧਾਰਾ ਤਿੰਨ ਸੌ ਅਠਾਰਾਂ ਚਾਰ ਇਕਾਹਠ ਦੋ ਬੀ ਐਨ ਐਸ ਥਾਣਾ ਸਾਈਬਰ ਕ੍ਰਾਈਮ ਵਿੱਚ ਰਜਿਸਟਰ ਕੀਤੀ ਗਈ। ਇਸ ਤੋਂ ਬਾਅਦ ਜਦੋਂ ਆਪਾਂ ਦੌਰਾਨੇ ਤਫਤੀਸ਼ ਦੇਖਿਆ ਤੇ ਮਲਟੀਪਲ ਅਕਾਊਂਟਸ, ਮਲਟੀਪਲ ਖਾਤਿਆਂ 'ਚ ਤੇ ਇਹ ਪੈਸੇ ਗਏ ਹੈ। ਇਹਦੇ ਵਿੱਚ ਅ, ਕਰੀਬ ਦਸ ਦੋਸ਼ੀ ਜੀ ਅਸ- ਆਪਾਂ ਗ੍ਰਿਫਤਾਰ ਕੀਤੇ ਹੈ। ਇੱਕ ਦੋਸ਼ੀ ਜਿਵੇਂ ਰਾਜਸਥਾਨ ਦਾ ਹੈ, ਇੱਕ ਦੋਸ਼ੀ ਅਬੋਹਰ ਦਾ ਹੈ, ਇੱਕ ਲੁਧਿਆਣੇ ਦਾ ਹੈ, ਇੱਕ ਪਟਨਾ ਦਾ ਹੈ, ਇੱਕ ਗੁਜਰਾਤ ਦਾ ਹੈ, ਅ, ਤਿੰਨ ਦੋਸ਼ੀ ਉੱਤਰ ਪ੍ਰਦੇਸ਼ ਦੇ ਹੈ ਜੀ ਤੇ ਇੱਕ ਦੋਸ਼ੀ ਫਰੀਦਾਬਾਦ ਹਰਿਆਣੇ ਦਾ। ਇਹ ਅੱਠ ਅੱਠ ਕੁ ਦੋਸ਼ੀ ਮੋਹਾਲੀ ਤੋਂ ਆਪਰੇਟ ਕਰ ਰਹੇ ਸੀ, ਦੋ ਦੋਸ਼ੀ ਜਿਹੜੇ ਹਰਿਆਣੇ ਤੋਂ ਆਪਰੇਟ ਕਰ ਰਹੇ ਸੀ ਤੇ ਇਹਨਾਂ ਨੂੰ ਆਪਾਂ ਇੰਟਰਸਟੇਟ ਰੇਡਾਂ ਕਰਕੇ ਤੇ ਇਹਨਾਂ ਨੂੰ ਆਪਾਂ ਅਰੈਸਟ ਕੀਤਾ ਗਿਆ। ਬਰਾਮਦਗੀ ਹੈ ਜਿਹੜੀ ਇਹਨਾਂ ਤੋਂ ਸਤਾਰਾਂ ਕੁ ਮੋਬਾਈਲ ਫੋਨ ਜਿਹੜੇ ਰੈਕੇਟ 'ਚੋਂ ਯੂਜ਼ ਕਰ ਰਹੇ ਸੀ ਤੇ ਸੱਤ ਛੇ ਵੱਖ-ਵੱਖ ਬੈਂਕ ਦੇ ਖਾਤੇ ਜਿਹੜੇ ਆਪਾਂ ਫਰੀਜ਼ ਵੀ ਕਰਾਵਾਂਗੇ, ਅਟੈਚ ਕਰਾਵਾਂਗੇ, ਪੰਜ ਏਟੀਐਮ ਕਾਰਡ ਤੇ ਇੱਕ ਪਾਸਪੋਰਟ ਇਹ ਇਹਨਾਂ ਤੋਂ ਬਰਾਮਦ ਹੋਇਆ। ਮੇਰਾ ਜਿਹੜਾ ਆਮ ਆਪਣੇ ਭੋਲੇ ਭਾਲੇ ਲੋਕ ਹੈ, ਉਹਨਾਂ ਨੂੰ ਇਹੀ ਮੈਸੇਜ ਹੈ ਵੀ ਕਿਸੇ ਵੀ ਤਰ੍ਹਾਂ ਦੀ ਐਪ 'ਚ ਜੇ ਇਨਵੈਸਟ ਕਰੋ, ਉਹਦਾ ਇੱਕ ਵਾਰ ਜਾਂਚ ਜ਼ਰੂਰ ਕਰ ਲਓ ਵੀ ਕੀ ਇਹ ਐਪ ਜੈਨੂਇਨ ਹੈ, ਕੀ ਇਹ ਐਪ ਬਣਦੀ ਹੈ। ਤੇ ਦੂਸਰਾ, ਜੇ ਕੋਈ ਐਪ ਤੁਹਾਨੂੰ WhatsApp ਤੇ ਉਹਦਾ ਡਾਊਨਲੋਡ ਲਿੰਕ ਆਏ, ਉਹ Play Store ਤੇ ਨਹੀਂ ਪਈ, ਸਿਰਫ A P K ਆਏ, ਤੇ A P K ਤੋਂ ਕਦੀ ਐਪ ਆਪਣੇ ਫੋਨ 'ਚ ਡਾਊਨਲੋਡ ਨਾ ਕਰੋ।
ਤੇ ਤੀਸਰਾ, ਕਿਸੇ ਸਿਆਣੇ ਬੰਦੇ ਤੋਂ ਹਮੇਸ਼ਾ ਸਲਾਹ ਲੈ ਕੇ ਜਦੋਂ ਵੀ ਇਨਵੈਸਟ ਕਰਨੇ ਆਪਣੇ ਹਾਰਡ ਅਰਨਡ ਮਨੀ, ਇਸ ਤੋਂ ਸਲਾਹ ਲੈ ਕੇ ਵੀ ਕੀ ਇਹ ਐਪ, ਕੀ ਇਹ ਬੰਦੇ ਜੈਨੂਇਨ ਹੈ, ਉਸ ਤੋਂ ਬਾਅਦ ਹੀ ਆਪਣੇ ਜਿਹੜੀ ਮਿਹਨਤ ਦੀ ਕਮਾਈ ਹੈ ਉੱਥੇ ਲਾਈ ਜਾਏ। ਤੇ ਆਪਾਂ ਤਤਪਰ ਹਾਂ ਜੀ, ਜੇ ਕਿਸੇ ਨਾਲ ਠੱਗੀ ਵੱਜਦੀ ਹੈ ਸਾਈਬਰ ਕ੍ਰਾਈਮ ਦੀ ਤੇ ਸੰਗਰੂਰ ਪੁਲਿਸ ਵੱਧ ਚੜ੍ਹ ਕੇ ਤੁਹਾਡੇ ਨਾਲ ਸਾਥ ਦੇਗੀ ਤੇ ਆਪਾਂ ਟਰਾਈ ਕਰਾਂਗੇ ਤੁਹਾਡੇ ਪੈਸੇ ਰਿਕਵਰ ਹੋਣ। ਧੰਨਵਾਦ ਜੀ।
ਸਰ, ਇਹਨਾਂ ਦਾ ਕੋਈ ਅ, ਪਿਛਲਾ ਰਿਕਾਰਡ, ਕੋਈ ਕੇਸ ਵਗੈਰਾ, ਐਫ ਆਈ ਆਰ ਵਗੈਰਾ?
ਇਹਨਾਂ ਦੀ ਜੀ ਉਹ ਅਗਲੀ ਅਗੇਰੀ ਤਫਤੀਸ਼ ਆਪਾਂ ਲੈ ਕੇ ਆਵਾਂਗੇ।
ਸਰ, ਇਹ ਬੰਦੇ ਆਪਣੇ ਅਕਾਊਂਟ 'ਚ ਪੈਸੇ ਪਾ ਰਹੇ ਸੀ, engle pro ਦੀ ਐਪ ਹੈ, ਫਿਰ ਉਹਦੇ 'ਚ ਆਪ ਇਨਵੈਸਟ ਕਰਦੇ ਸੀ?
ਨਹੀਂ ਜੀ, ਇਹ ਬੇਸਿਕਲੀ ਰੈਕੇਟ ਚੱਲਦਾ ਸੀ, ਆਪਣੇ ਅਕਾਊਂਟਾਂ 'ਚ ਇਨਵੈਸਟ ਪੈਸੇ ਕਿਤੇ ਨਹੀਂ ਹੋ ਰਹੇ ਸੀ, ਉਹ ਸਿੱਧੇ ਇਹਨਾਂ ਦੇ ਅਕਾਊਂਟਾਂ ਦੇ ਥਰੂ ਜਾ ਰਹੇ ਸੀ ਬਸ ਆਪਣੀ।
ਨਹੀਂ, ਜਿਹੜਾ ਬੰਦਾ ਇਹਨਾਂ ਦੇ ਅਕਾਊਂਟ 'ਚ ਪਾ ਰਿਹਾ ਸੀ, ਉਹਨੂੰ ਕਿਵੇਂ ਪਤਾ ਲੱਗਦਾ ਸੀ ਕਿ ਮੇਰੇ ਪੈਸੇ ਇਨਵੈਸਟ ਹੋ ਚੁੱਕੇ?
ਹਾਂਜੀ, ਉਹਨੂੰ ਉਹ ਐਪ 'ਚ ਰਿਫਲੈਕਟ ਹੋ ਜਾਂਦੇ ਸੀ ਜੀ।
ਕੇਸ ਹੈ।
ਹਾਂਜੀ ਹਾਂਜੀ, ਐਪ 'ਚ ਰਿਫਲੈਕਟ ਹੋ ਜਾਂਦੇ ਸੀ ਵੀ ਤੁਹਾਡੇ ਹੁਣ ਇੰਨੇ ਪੈਸੇ ਐਡ ਹੋ ਗਏ, ਇੰਨਾ ਤੁਹਾਡਾ ਪ੍ਰੋਫਿਟ ਆ ਗਿਆ।
ਇਹ ਸਾਈਬਰ ਸੈੱਲ ਇਹ ਸਾਈਬਰ ਸੈੱਲ ਗੂਗਲ ਇਸ ਚੀਜ਼ ਦੀ ਕੰਪਲੇਂਟ ਕਰੇਗਾ?
ਹਾਂਜੀ, ਬਿਲਕੁਲ ਜੀ, ਆਪਾਂ ਹੁਣ ਆਪਾਂ ਟਰਾਈ ਕਰਾਂਗੇ ਵੀ ਇਹ ਜਿਹੜੀ ਐਪ ਹੈ ਜੇ ਪਲੇ ਸਟੋਰ ਤੇ ਹਜੇ ਵੀ ਐਕਟਿਵ ਹੈ ਤੇ ਇਹਨੂੰ ਬੰਦ ਕਰਾਏ।
ਐਸਪੀ ਸਾਹਿਬ, ਇਹਨਾਂ ਤੋਂ ਪੰਤਾਲੀ ਲੱਖ ਸ਼ੋਅ ਕਰਨ ਲੱਗ ਹੋ ਗਿਆ, ਸਤਾਰਾਂ ਲੱਖ ਸੀ ਇਨਵੈਸਟ ਕੀਤੇ ਸੀ, ਉੱਥੋਂ ਪਿੱਛੋਂ ਇਹਨਾਂ ਦਾ ਬੜੇ ਡਿਮਾਂਡ ਕਿੱਥੋਂ ਪੈਸੇ?
ਨਹੀਂ ਜੀ, ਜਦੋਂ ਪੰਤਾਲੀ ਲੱਖ ਸ਼ੋਅ ਹੋ ਗਿਆ ਤੇ ਜਿਹੜਾ ਸਾਡਾ ਕੰਪਲੇਨੈਂਟ ਹੈ ਉਹ ਚਾਹੁੰਦਾ ਸੀ ਕਿ ਮੈਂ ਥੋੜੇ ਪੈਸੇ ਵਿਡਰਾਅ ਕਰਾ ਲਾਂ, ਤੇ ਤਦ ਇਹ ਕਹਿੰਦੇ ਵੀ ਤੁਸੀਂ ਵੀਹ ਪਰਸੈਂਟ ਹੋਰ ਪੈਸਾ ਜਮ੍ਹਾਂ ਕਰਾਓ ਤੇ ਫਿਰ ਵਿਡਰਾਅ ਕਰਾ ਸਕਦੇ ਹੋ ਤੁਸੀਂ। ਇਹ ਇਹਨਾਂ ਨੇ ਕੰਡੀਸ਼ਨ ਰੱਖੀ, ਉੱਥੋਂ ਉਹਨੂੰ ਸ਼ੱਕ ਪਿਆ, ਉਹ ਸ਼ੱਕ ਦੇ ਆਧਾਰ ਤੇ ਉਹਨੇ ਫਿਰ ਸਾਨੂੰ ਕੰਪਲੇਂਟ ਦਿੱਤੀ ਤਾਂ ਪਤਾ ਲੱਗਾ ਉਹਨਾਂ ਠੱਗੀ ਵੱਜ ਗਈ।
ਕਿੰਨੇ ਕੁ ਫੜੇ ਹੋਏ ਨੇ ਸਰ, ਇਹ ਐਪ ਵਗੈਰਾ ਖੁਦ ਬਣਾਉਂਦੇ ਨੇ ਜਾਂ?
ਨਹੀਂ, ਇਹ ਇਹ ਐਪ ਡਿਵੈਲਪਰ ਨਹੀਂ ਹੈ ਜੀ, ਇਹ ਤਾਂ ਨਾਰਮਲ ਬੰਦੇ ਆ, ਇਹਨਾਂ ਨੂੰ ਇੰਨੀ ਜਾਣਕਾਰੀ ਵੀ ਨਹੀਂ ਵੀ ਐਪ ਦਾ ਕਿੱਦਾਂ ਹੋਏਗਾ। ਇਹ ਜਸਟ ਮਿਡਲਮੈਨ ਹੈ ਤੇ ਜਿਹੜੇ ਲੋਕਾਂ ਤੋਂ ਕਮਿਸ਼ਨ ਦੇ ਤੌਰ ਤੇ ਏਜੰਟੀ ਕਰਦੇ।
ਸਰ, ਕਿੰਨੀ ਕੁ ਏਜ ਦੇ ਇਹ ਲੋਕ ਸੀ?
ਮਧਰੀ ਏਜ ਦੇ ਹੈ ਜੀ, ਨੌਜਵਾਨ ਹੀ ਹੈ, ਵੀਹ ਤੋਂ ਪੈਂਤੀ ਸਾਲ ਦੀ ਉਮਰ ਚ ਹੈ, ਦਸਾਂ ਦੇ ਦਸਾਂ।
ਐਜੂਕੇਟਡ?
ਐਜੂਕੇਟਡ ਹੈ ਜੀ, ਗ੍ਰੈਜੂਏਟ ਹੈ ਸਰ।